ਤਾਂ ਜਾਂ ਗੱਲ ਕਰਾਂਗੇ ਅਸੀਂ ਪੰਜਾਬ ਦੀ ਇੱਕ ਅਹਿਮ ਖਬਰ ਦੀ ਜਿੱਥੇ ਕਿ ਦੋ ਸਕੇ ਭਰਾਵਾਂ ਵੱਲੋਂ ਇੱਕ ਨੌਜਵਾਨ ਉੱਤੇ ਗੋਲੀਆਂ ਮਾਰ ਦਿੱਤੀਆਂ ਗਈਆਂ ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਤੇ ਮੁੰਡਿਆ ਨੂੰ ਉਹਨਾਂ ਦੋਵਾਂ ਤੋਂ ਭਰਾਵਾਂ ਨੂੰ ਕਤਲ ਦਿੱਤਾ ਗਿਆ ਲੇਕਿਨ ਮਾਹੌਲ ਦੀ ਗੱਲ ਕਰੋ ਕਿ ਐਡਾ ਖਤਰਨਾਕ ਪੰਜਾਬ ਦੇ ਵਿੱਚ ਮਾਹੌਲ ਬਣਦਾ ਜਾ ਰਿਹਾ ਹੈ ਕਿ ਸ਼ਰੀਆਮ ਗੋਲੀਆਂ ਚੱਲੀਆਂ ਤੇ ਹੁਣ ਆਮ ਹੀ ਗੱਲ ਹੋ ਚੁੱਕੀ ਗਈ ਆ ਬੀਤੇ ਦਿਨੀ ਆਪਾਂ ਮੋਹੱਲੇ ਦੀ ਇੱਕ ਤੁਹਾਨੂੰ ਖਬਰ ਦੱਸਦੇ ਹਾਂ ਜਿਹਦੇ ਵਿੱਚ ਸੀਸੀਟੀਵੀ ਦੇਖ ਕੇ ਹਰੇਕ ਤੇ ਡੌਂਕ ਤੇ ਖੜੇ ਹੋ ਜਾਣਗੇ ਕਿ ਇੱਕ ਮਹਿਲਾ ਜੋ ਕਿ ਗਰੀਬ ਪਰਿਵਾਰ ਨਾਲ ਸੰਬੰਧਤ ਹੈਗੀ ਸੀ ਕਾਫੀ ਲੰਬੇ ਸਮੇਂ ਤੋਂ ਪਰਿਵਾਰ ਦਾ ਗੁਜ਼ਾਰਾ ਕਰਦੀ ਪਈ ਸੀ ਬੁੱਢੇ ਮਾਪਿਆਂ ਦਾ ਸਹਾਰਾ ਬਣ ਕੇ ਨੌਕਰੀ ਕਰਦੀ ਪਈ ਸੀ ਉਹਨੂੰ ਇੱਕ ਸਿਰਫਰੇ ਆਸ਼ਿਕ ਨੇ ਜਿਹਦਾ ਗਾਇਸ਼ ਸ਼ਰੀਆਮ ਦਾਤਰਾਂ ਦੇ ਨਾਲ ਹਮਲਾ ਕਰਕੇ ਉਹਨੂੰ ਮੋਢੇ ਘਾਟ ਉਤਾਦ ਦਿੱਤਾਗਾ ਜਿਹਦੀ ਸੋਸ਼ਲ ਮੀਡੀਆ ਉੱਤੇ ਵੀਡੀਓ ਤਾਂ ਵਾਇਰਲ ਬਹੁਤ ਜ਼ਿਆਦਾ ਹੋ ਗਈ ਲੇਕਿਨ ਕਿਤਨਾ ਕਿਤੇ ਉਸ ਧੀ ਦੀ ਉਸ ਭੈਣ ਦੀ ਜਾਨ ਜਿਹੜੀ ਗਈ ਆ ਉਹ ਚਲੇਗੀ ਸਿਰਫ ਰੇ ਆਸ਼ਿਕ ਨੂੰ ਫਾੜਦਾ ਲਿੱਤਾ ਗਿਆ ਲੇਕਿਨ ਜਾਨ ਤਾਂ ਕਿੱਥੇ ਵਾਪਸ ਹੋਣੀ ਇਸ ਤਰ੍ਹਾਂ ਦੇ ਹਾਲਾਤ ਰੇ ਲੁਜਾਣਾ ਦਿਖ ਨੂੰ ਮਿਲਦੇ ਪਏ ਨੇ ਕਿਤੇ ਵਾਰਦਾਤਾ ਹੋ ਰਹੀਆਂ ਗੋਲੀਬਾਰੀ ਦੀਆਂ ਕਿਤੇ ਵਾਰਦਾਤਾ ਹੋ ਰਹੀਆਂ ਲੁੱਟਾਂ ਖੋਵਾਂ ਦੀਆਂ ਔਰ ਕਿਤੇ ਵਾਰਦਾਤਾ ਹੋ ਰਹੀਆਂ ਚੋਰੀ ਚਿਕਾਰੀ ਦੀਆਂ ਤੁਸੀਂ ਅਕਸਰ ਰਾਤ ਨੂੰ ਕੀ ਦਿਨ ਦੇ ਵਿੱਚ ਹੀ ਅਗਰ ਤੁਸੀਂ ਮੋਬਾਈਲ ਸੁਣਦੇ ਜਾ ਰਹੇ ਹੋ ਤਾਂ ਤੁਹਾਡਾ ਪਿੱਛੋਂ ਮੋਬਾਈਲ ਕਿਸ ਨੇ ਖੋ ਕੇ ਲੈ ਜਾਣਾ ਹੈ ਕਿ ਜੇ ਤੁਸੀਂ ਸੋਨੇ ਦੀਆਂ ਪਾਈਆਂ ਵਾਲੀਆਂ ਤੇ ਇਕੱਲੇ ਸੁੰਸਨ ਇਲਾਕੇ ਦੇ ਵਿੱਚ ਸੈਰ ਕਰਦੇ ਪਏ ਹੋ ਤਾਂ ਵਾਲੀਆਂ ਕਿੱਥੇ ਤੁਹਾਡੀ ਲੱਭਣੀਆਂ ਸ਼ਾਇਦ ਤੁਸੀਂ ਬਣਾ ਲੱਭੋ ਇਹ ਤੇ ਹਾਲਾਤ ਹੋ ਜਾਂਦੇ ਪਏ ਹੁਣ ਪੰਜਾਬ ਦੇ ਸਰਕਾਰਾਂ ਨੂੰ ਚਾਹੀਦਾ ਕੋਈ ਵੱਡੇ ਕਾਨੂੰਨ ਲੈ ਕੇ ਆਉਣ ਨੂੰ ਤਾਂ ਕਿ ਇਸ ਤਰ੍ਹਾਂ ਦੀ ਕਟਰਾਵਾਂ ਨੂੰ ਰੋਕਿਆ ਜਾ ਸਕੇ ਔਰ ਪੰਜਾਬ ਦੇ ਲੋਕ ਅਮਨ ਸ਼ਾਂਤੀ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕੇ ਲੇਕਿਨ ਜਿ ਤਰ੍ਹਾਂ ਦੇ ਹਾਲਾਤ ਲੱਗਦੇ ਪਏ ਨੇ ਲੱਗਦਾ ਤੇ ਨਹੀਂ ਆ ਇਹ ਸੁਧਰਨ ਵਾਲੇ ਕਿਉਂਕਿ ਚਿੱਟੇ ਦੀ ਤੋੜ ਜਦੋਂ ਵਾਇਦੀ ਨਸ਼ੇੜੀਆਂ ਨੂੰ ਇਹ ਫਿਰ ਭੱਜਦੇ ਨੇ ਉਹ ਲੁੱਟਾਂ ਖਵਾ ਕਰਨ ਨੂੰ ਤੇ ਆਪਣੀ ਇਹਦੀ ਤੋੜ ਪੂਰੀ ਕਰਨ ਨੂੰ ਇਸ ਕਰਕੇ ਚਿੱਤੇ ਦੀ ਤੋੜ ਨੂੰ ਖਤਮ ਕਰ ਲਈ ਜਿਹੜੀ ਚੈਨ ਹੈਗੀ ਹੈ ਕੁਛ ਨਾ ਕੁਛ ਸਰਕਾਰਾਂ ਨੂੰ ਵੱਡੇ ਉਪਰਾਲੇ ਕਰਨੇ ਪੈਣਗੇ ਜਿੱਤੋਂ ਬਾਅਦ ਸਰਕਾਰ ਔਰ ਆਮ ਇਨਸਾਨ ਜਿਹੜੇ ਹੈ ਉਹ ਸਹੀ ਤਰ੍ਹਾਂ ਦੀ ਨੀਂਦ ਸੌ ਸਕਣ ਅਗਰ ਨਹੀਂ ਇਸ ਤਰ੍ਹਾਂ ਦਾ ਕੁਛ ਕੀਤਾ ਜਾਂਦਾ ਤੇ ਫਿਰ ਆਉਣ ਵਾਲੇ ਹਾਲਾਤ ਹੋਰ ਵਿਗੜਦੇ ਨਜ਼ਰ ਆਉਂਦੇ ਪਏ ਨੇ ਸੁਣਾਉਨੇ ਤੁਹਾਨੂੰ ਉਸ ਅਧਿਕਾਰੀ ਦੀਆਂ ਗੱਲਾਂ ਜਿਨ੍ਹਾਂ ਨੇ ਫੜੇ ਇਹਨਾਂ ਦੋਵਾਂ ਸਕੇ ਭਰਾਵਾਂ ਨੂੰ ਜਿਨ੍ਹਾਂ ਉੱਤੇ ਕਾਫੀ ਮਾਮਲੇ ਦਰਜ ਹੈਗੇ ਨੇ ਕਿ ਪਾਰਟਾ ਜੀ ਦੇ ਸਾਲੋਂ ਕਰੀਬ ਸਾਨੂੰ ਫੋਨ ਆਂਦਾ ਇੱਕ ਕਿ ਚੰਦੂਮਨ ਏਰੀਆ ਦੇ ਵਿੱਚ ਜਿਹੜਾ ਹੈਗਾ ਵਾ ਕੱਲ 6 ਤਰੀਕ ਨੂੰ ਸ਼ਾਮ ਨੂੰ 7:30 10 ਵਜੇ ਜਿਹੜਾ ਹੈਗਾ ਵਾ ਦੋ ਘੁਟਿਆਂ ਦੇ ਵਿੱਚ ਲੜਾਈ ਹੋਈ ਹੈ। ਇਸੇ ਤਰ੍ਹਾਂ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਆ ਚੰਦੂਮਨ ਜਿਹੜਾ ਪਿੰਡ ਹੈਗਾ ਪੀਐਸ ਕਿਲਾ ਲਾਉਸਿੰਗ ਦੇ ਵਿੱਚ ਉਥੇ ਪਹੁੰਚਦੀ ਹੈ ਤੇ ਪ੍ਰੋਪਰ ਤਰੀਕੇ ਨਾਲ ਉਥੇ ਜਾ ਕੇ ਇਨਵੈਸਟੀਗੇਟ ਕੀਤਾ ਜਾਂਦਾ ਹੈ। ਤੇ ਉਸ ਤੋਂ ਪਤਾ ਲੱਗਦਾ ਹੈ ਕਿ ਦੋ ਘੁਟਿਆਂ ਦੇ ਵਿੱਚ ਆਪਸ ਦੇ ਵਿੱਚ ਗੋਲੀਆਂ ਚੱਲੀਆਂ। ਤੇ ਇਤੇ ਦਰਾਂ ਹੀ ਸਾਨੂੰ ਜਿਹੜਾ ਕਰਾਈਮ ਆਫ ਸੀਨ ਦੇ ਵਿੱਚ ਜਿਹੜੇ ਹੈਗੇ ਆ ਤਿੰਨ ਦੋ ਖਾਲੀ ਰੌਣਕ ਤੇ ਜਿਹੜਾ ਇੱਕ ਜਿਹੜਾ ਚਿੰਦਾ ਰੌਣਕ ਸਾਨੂੰ ਬ੍ਰਾਹਮਤ ਹੋਇਆ ਜਿਸ ਤੋ تحت ਮਾਨਯੋਗ ਐਸਐਸਪੀ ਬਟਾਲਾ ਦੇ ਦਿਸਾ ਨਿਰਦੇਸ਼ੇ ਜਿਹੜੇ ਹੈਗੇ ਆ ਵਕਫ ਟੀਮਾਂ ਦਾ ਸੰਗਠਨ ਕੀਤਾ ਗਿਆ ਤੇ ਹਰ ਅੱਪੂ ਜਿਹੜਾ ਹੈਗਾ ਇਨਵੈਸਟੀਗੇਸ਼ਨ ਨੂੰ ਉਂਗਾਲ ਲਗਿਆ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਮਦਨ ਮਸੀ ਜਿਹੜਾ ਪੁੱਤਰ ਨਯਮਤ ਮਸੀ ਵਾਸੀ ਡਾਲੇ ਚੱਕ ਦੇ ਨੂੰ ਪੰਜ ਗੋਲੀਆਂ ਨਾਲ ਜ਼ਖਮੀ ਹੋਇਆ ਹੈ ਇਸੀ ਤਰ੍ਹਾਂ ਹੀ ਸਾਡੀ ਟੀਮ ਜਿਹੜਾ ਹੈਗਾ ਉਸ ਦੀ ਸਟੇਟਮੈਂਟ ਲੈਣ ਵਾਸਤੇ ਅੰਮ੍ਰਿਤ ਸਰ ਹਸਪੀਟਲ ਪਹੁੰਚੀ। ਇਹ ਤੋਂ ਪਤਾ ਲੱਗਾ ਕਿ ਸਿਗਰ ਹਸਪੀਟਲ ਤੋਂ ਅਮਨਜੀਤ ਹਸਪੀਟਲ ਦੇ ਵਿੱਚ ਜਿਹੜਾ ਰੈਫਰ ਕੀਤਾ ਗਿਆ ਹੈ। ਤੇ ਉਸ ਦੀ ਮਦਨ ਮਸੀਹ ਦੀ ਅਸੀਂ ਸਟੇਟਮੈਂਟ ਲਈ ਸਟੇਟਮੈਂਟ ਲੈਣ ਤੋਂ ਬਾਅਦ ਕਲੀਅਰ ਹੋਇਆ ਕਿ ਜਿਹੜੇ ਦੋ ਹੈਗੇ ਪਰਮ ਵੀਰ ਉਸ ਨਾਨਿਤ ਤੇ ਉਸ ਦਾ ਪਰ ਆ ਜਿਹੜਾ ਸੁੰਦਰ ਹੈਗਾ ਦੋਨਾਂ ਬੰ ਲੋਗ ਗੋਲੀਆਂ ਚਲਾਈਆਂ ਗਈਆਂ। ਇਸੀ ਤਰ੍ਹਾਂ ਹੀ ਮਾਨਯੋਗ ਐਸਪੀ ਮੈਮ ਦੀ ਦਿਸ਼ਾ ਨਿਰਦੇਸ਼ੇ ਜਿਹੜਾ ਹੈਗਾ ਇਹ ਮਕਦਮਾ ਨੰਬਰ 50/24 ਪੀਐਸ ਕਿਲਾ ਲਾਲ ਸਿੰਘ ਦੇ ਵਿੱਚ ਦਰਜ ਕੀਤਾ ਗਿਆ ਤੇ ਵਕਫ ਵਕਤੀਮਾ ਦਾ ਜਿਹੜਾ ਹੈਗਾ ਵਾ ਟੀਮਾ ਜੇ ਇਨਵੈਸਟੀਗੇਟ ਕਰ ਰਹੀਆ ਸੀ ਤੇ ਫਰਮ ਇਨਫੋਰਮੇਸ਼ਨ ਟੋਟਲ ਈਵਨਿੰਗ ਤੱਕ ਜਿਹੜਾ ਹੈਗਾ ਦੋਨਾਂ ਨੂੰ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ। ਮੈਂ ਇਹ ਜਿਹੜੇ ਦੋਨੇ ਲੋਕਾਂ ਤੇ ਪਹਿਲਾਂ ਵੀ ਕ੍ਰੀਮ ਮਾਰਨੇ ਜਿਹੜੇ ਦੱਸਨੇ ਔਰ ਇਹ ਦਾ ਵੀ ਆਪਸ ਚ ਲੜਾਈ ਜਿਹੜੀ ਆ ਉਹ ਕੀ ਮਕਸਦ ਹੈ ਇਹਨਾਂ ਦਾ ਜਿਹੜਾ ਪਿਛਲੇ ਕਾਫੀ ਸਮੇਂ ਦੇ ਜਿਹੜੇ ਘੁਮਾ ਕਰਦੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਵਾ ਇਹ ਆਪਸ ਦੇ ਵਿੱਚ ਇਹਨਾਂ ਦੀ ਆਪਸੀ ਕ੍ਰਾਸ ਜਿਹੜੇ ਪਰਚੇ ਹੋਏ ਸੀਗੇ ਤੇ ਆਪਸੀ ਵਿੱਚ ਜਿਹੜੇ